ਹੜ੍ਹਾਂ ਨੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕਾਫੀ ਨੁਕਸਾਨ ਕੀਤਾ ਹੈ, ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਗਿਆ ਸੀਗਾ ਕਿ ਹੜ੍ਹ ਦੇ ਨਾਲ ਜਿਹੜੇ ਲੋਕਾਂ ਦੇ ਨੁਕਸਾਨ ਹੋਏ ਨੇ, ਉਹਨਾਂ ਦੀ ਅ, ਜੋ ਕਿ ਦੱਸ ਦਈਏ ਕਿ ਭਰਪਾਈ ਅ, ਕੀਤੀ ਜਾਵੇਗੀ, ਪਰ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ ਇਹ ਭਰਪਾਈ। ਤੇ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਸੀਗਾ ਕਿ ਇਹ ਭਰਪਾਈ ਇੱਕ ਮਹੀਨੇ ਦੇ ਵਿੱਚ ਹੋ ਜਾਵੇਗੀ। ਤਾਂ ਉਸੇ ਲੜੀ ਦੇ ਤਹਿਤ ਅੱਜ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਹਲਕਾ ਧੂਰੀ ਵਿਖੇ ਤਿੰਨ ਕਰੋੜ ਪੰਜਾਹ ਲੱਖ ਰੁਪਏ ਦੇ ਹੜ੍ਹ ਪੀੜਤਾਂ ਨੂੰ ਚੈੱਕ ਵੰਡੇ ਗਏ। ਉਪਰੰਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ ਹੈਗਾ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਪੂਰੀ ਦੁਨੀਆ ਜਾਣਦੀ ਹੈ ਕਿ ਬਹੁਤ ਹੀ ਇਸ ਸਦੀ ਦੇ ਸਭ ਤੋਂ ਭਿਆਨਕ ਹੜ੍ਹ ਜਿਹੜੇ ਨੇਗੇ ਉਹ ਆਏ, ਜਿਨ੍ਹਾਂ ਦੇ ਅੰਦਰ ਕਾਫੀ ਵੱਡੇ ਪੱਧਰ ਤੇ ਪੰਜਾਬ ਦਾ ਨੁਕਸਾਨ ਹੋਇਆ। ਪਰ ਲੇਕਿਨ ਜਦੋਂ ਹੜ੍ਹ ਆਏ ਹੋਏ ਸੀ, ਉਸ ਸਮੇਂ ਆਮ ਆਦਮੀ ਪਾਰਟੀ ਦਾ ਇੱਕ ਇੱਕ ਵਰਕਰ, ਪੂਰੀ ਸਰਕਾਰ ਜਿਹੜੀ ਲੋਕਾਂ ਦੇ ਨਾਲ ਜਾ ਕੇ ਖੜ੍ਹੀ ਸੀ। ਜਿੱਥੇ ਵੀ ਪਾਣੀ ਆਇਆ, ਜਿੱਥੇ ਵੀ ਹੜ੍ਹ ਆਏ, ਉਹਨਾਂ ਲੋਕਾਂ ਦੀ ਮਦਦ ਕੀਤੀ। ਪੂਰੇ ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ ਔਰ ਸਰਕਾਰ ਦੇ ਸਾਰੇ ਮੰਤਰੀ, ਸਾਰੇ ਐਮਐਲਏ, ਪੂਰੇ ਡਿਪਟੀ ਕਮਿਸ਼ਨਰ ਸਾਹਿਬਾਨ ਬਿਲਕੁਲ ਪੱਬਾਂ ਭਾਰ ਸੀ, ਕਿਸੇ ਨੂੰ ਵੀ ਜਿਹੜਾ ਨੁਕਸਾਨ ਹੋਣ ਤੋਂ ਰੋਕਣ ਦੇ ਲਈ ਲਗਾਤਾਰ ਯਤਨ ਕਰ ਰਹੇ ਸੀ। ਮੈਂ ਖਾਸ ਕਰਕੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਘੱਗਰ ਜਿਹੜੀ ਆ ਉਹ ਹਮੇਸ਼ਾ ਸੱਤ ਸੌ ਸੰਤਾਲੀ ਜਿਹੜੀ ਆ ਪੁਆਇੰਟ ਤੇ ਜਾ ਕੇ ਬਰੀਚ ਕਰ ਦਿੰਦੀ ਸੀ। ਹੁਣ ਤੱਕ ਦਾ ਇਤਿਹਾਸ ਆ, ਕਦੇ ਵੀ ਸੱਤ ਸੌ ਸੰਤਾਲੀ ਤੇ ਜਦੋਂ ਪਹੁੰਚਦੀ ਸੀ, ਉਸੇ ਸਮੇਂ ਬਰੀਚ ਕਰ ਜਾਂਦੀ ਸੀ। ਪਰ ਲੇਕਿਨ ਇਸ ਵਾਰ ਸੱਤ ਸੌ ਇਕਵੰਜਾ, ਸੱਤ ਸੌ ਬਵੰਜਾ ਤੱਕ ਜਿਹੜੀ ਆ ਉਹ ਘੱਗਰ ਦਰਿਆ ਜਿਹੜੀ ਆ ਉਫਾਨ ਤੇ ਆਈ ਪਹੁੰਚੀ। ਪਰ ਲੇਕਿਨ ਸਾਡੇ ਪ੍ਰਸ਼ਾਸਨ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਸਾਰੇ ਐਮਐਲਏ ਸਾਹਿਬਾਨ ਨੇ ਐਸਾ ਪ੍ਰਬੰਧ ਕੀਤਾ ਹੋਇਆ ਸੀਗਾ ਕਿ ਉਹ ਨਹੀਂ ਬਰੀਚ ਆਈ। ਸੋ ਇਹਦੇ ਲਈ ਮੈਂ ਸਾਰੇ ਪ੍ਰਸ਼ਾਸਨ ਦਾ, ਮਾਨਯੋਗ ਸੀਐਮ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੂੰਗਾ ਕਿ ਬਿਲਕੁਲ ਜ਼ਿਲ੍ਹਾ ਸੰਗਰੂਰ ਜਿਹੜਾ ਉਹ ਸੇਫ ਰਿਹਾ। ਪਰ ਫਿਰ ਵੀ ਕਾਫੀ ਸਾਰੀ ਜਗ੍ਹਾ ਦੇ ਉੱਤੇ ਕਿਸਾਨਾਂ ਦਾ ਨੁਕਸਾਨ ਹੋਇਆ, ਫਸਲ ਕਈ ਕਈ ਜਗ੍ਹਾ ਦੇ ਉੱਤੇ ਓਵਰਫਲੋ ਹੋ ਗਏ ਸੀ ਨਾਲੇ, ਉਹਦੇ ਕਰਕੇ ਨੁਕਸਾਨ ਹੋਣ ਕਰਕੇ ਅੱਜ ਜਿਹੜੀ ਆ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ। ਸੰਗਰੂਰ ਜ਼ਿਲ੍ਹੇ ਦੇ ਹਿੱਸੇ ਸਾਢੇ ਤਿੰਨ ਕਰੋੜ ਦੀ ਪਹਿਲੀ ਜਿਹੜੀ ਕਿਸ਼ਤ ਆ, ਅੱਜ ਅਸੀਂ ਸਾਢੇ ਤਿੰਨ ਕਰੋੜ ਰੁਪਏ ਦੀ ਪਹਿਲੀ ਕਿਸ਼ਤ ਆ ਉਹ ਜਾਰੀ ਕੀਤੀ ਹੈਗੀ। ਟੋਟਲ ਪੰਜਾਬ 'ਚ ਦੋ ਸੌ ਨੌਂ ਕਰੋੜ ਰੁਪਏ ਦੀ ਟੋਟਲ ਅਮਾਉਂਟ ਜਿਹੜੀ ਆ ਉਹ ਅੱਜ ਜਾਰੀ ਹੋਈ ਆ। ਇਹਦੇ ਨਾਲ ਮੈਂ ਸਮਝਦਾ ਕਾਫੀ ਹੱਦ ਤੱਕ ਸਾਡੇ ਕਿਸਾਨ ਭਰਾਵਾਂ ਨੂੰ, ਗਰੀਬ ਲੋਕਾਂ ਨੂੰ, ਜਿਹਨਾਂ ਦੇ ਘਰ ਮਿਲ ਗਏ, ਢਹਿ ਗਏ ਸੌਰੀ, ਉਹਨਾਂ ਨੂੰ ਰਿਲੀਫ ਮਿਲੂਗੀ। ਇਸ ਤੋਂ ਬਿਨਾਂ ਆਉਣ ਵਾਲੇ ਸਮੇਂ ਜਿਉਂ-ਜਿਉਂ ਜਿਹੜੀਆਂ ਵੈਰੀਫਿਕੇਸ਼ਨ ਹੋ ਕੇ ਥੱਲੋਂ ਜਾਈ ਜਾਣਗੀਆਂ, ਇਹ ਮੁਆਵਜ਼ਾ ਜਿਹੜਾ ਲਗਾਤਾਰ ਅਸੀਂ ਦਿੰਦੇ ਰਹਾਂਗੇ। ਬਿਲਕੁਲ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਡਟ ਕੇ ਪੰਜਾਬ ਦੇ ਉਸ ਆਖਰੀ ਬੰਦੇ ਨਾਲ ਖੜ੍ਹੇ ਨੇਗੇ, ਉਸ ਵਿਅਕਤੀ ਨਾਲ ਖੜ੍ਹੇ ਨੇਗੇ ਜਿਹਦਾ ਕੋਈ ਨਾ ਕੋਈ ਕਿਸੇ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆਗਾ। ਅੱਜ ਅਸੀਂ ਪਹਿਲੀ ਕਿਸ਼ਤ ਜਿਹੜੀ ਆ ਉਹ ਦੋ ਸੌ ਨੌਂ ਕਰੋੜ ਦੀ ਜਾਰੀ ਕੀਤੀ ਆ, ਜਿਹਦੇ ਵਿੱਚ ਸਾਢੇ ਤਿੰਨ ਕਰੋੜ ਰੁਪਇਆ ਸੰਗਰੂਰ ਦੇ ਹਿੱਸੇ ਆਇਆ ਗਾ। ਅੱਜ ਅਜਨਾਲੇ 'ਚ ਵੀ, ਅੱਜ ਅੰਮ੍ਰਿਤਸਰ 'ਚ ਵੀ, ਤਰਨਤਾਰਨ 'ਚ ਵੀ, ਸਾਰੇ ਜਗ੍ਹਾ ਤੇ ਪੈਸੇ ਵੰਡਣ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿਣੀ ਤੇ ਕਥਨੀ ਦੇ ਪੱਕੇ ਨੇਗੇ। ਉਹਨਾਂ ਨੇ ਕਿਹਾ ਸੀਗਾ ਕਿ ਤੀਹ ਦਿਨਾਂ 'ਚ ਮੁਆਵਜ਼ਾ ਜਿਹੜਾ ਉਹ ਵੰਡਣ ਦਾ ਸਿਲਸਿਲਾ ਜਾਰੀ ਹੋ ਜਾਊਗਾ, ਉਹਦੀ ਸ਼ੁਰੂਆਤ ਹੋ ਜਾਊਗੀ। ਅਸੀਂ ਉਹਦੀ ਸ਼ੁਰੂਆਤ ਆਲਰੇਡੀ ਤਿੰਨ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਅਜਨਾਲੇ ਜਾ ਕੇ ਕਰਕੇ ਆਏ ਨੇਗੇ। ਸੋ ਅੱਜ ਉਹਦੀ ਸ਼ੁਰੂਆਤ ਹੋਈ ਆ। ਇੱਕ ਵੱਡੀ ਗੱਲ ਆ ਕਿ ਜਿਹੜਾ ਕੱਚਾ ਮਕਾਨ ਸੀ, ਕੱਚੇ ਮਕਾਨ ਦੇ ਅੱਗੇ ਚਾਰ ਹਜ਼ਾਰ ਰੁਪਏ ਮਿਲਦੇ ਸੀ ਜੇ ਢਾਹਿ ਜਾਂਦਾ ਸੀ, ਪੱਕੇ ਮਕਾਨ ਦੇ ਛੇ ਹਜ਼ਾਰ ਰੁਪਏ ਮਿਲਦੇ ਸੀਗੇ। ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਕਿ ਹਰੇਕ ਘਰ ਨੂੰ, ਚਾਹੇ ਉਹ ਕੱਚਾ ਚਾਹੇ ਉਹ ਪੱਕਾ, ਚਾਲੀ ਹਜ਼ਾਰ ਰੁਪਇਆ ਜਿਹੜਾ ਚਾਲੀ ਹਜ਼ਾਰ ਰੁਪਇਆ ਮਿਲੂਗਾ ਜਿਹਦਾ ਘਰ ਢਹਿ ਗਿਆ। ਸੋ ਤਾਂ ਜਿਹੜਾ ਕੱਚਾ ਮਤਲਬ ਅੱਧਾ ਡਿੱਗਿਆ, ਤਰੇੜ ਆ ਗਈ, ਉਹਦੀ ਗੱਲ ਕਰਦੇ ਆਂਗੇ। ਇਸ ਤੋਂ ਬਿਨਾਂ ਜਿਹੜਾ ਕਿਸਾਨ ਆ ਉਹਦੇ ਲਈ ਵੀ ਸੈਂਟਰ ਸਰਕਾਰ ਜੋ ਕੁਛ ਮਰਜ਼ੀ ਕਹੀ ਜਾਵੇ, ਉਹਦੇ ਲਈ ਵੀ ਅਸੀਂ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਪਰ ਏਕੜ ਅਸੀਂ ਦੇ ਰਹੇ ਹਾਂਗੇ, ਜਿਹਦੇ ਵਿੱਚੋਂ ਪੰਦਰਾਂ ਹਜ਼ਾਰ ਨੌ ਸੌ ਰੁਪਇਆ ਪੰਜਾਬ ਸਰਕਾਰ ਜਿਹੜਾ ਉਹ ਦੇ ਰਹੀ ਆ। ਸੋ ਦੂਜੇ ਪਾਸੇ ਸੈਂਟਰ ਸਰਕਾਰ ਆ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਏ, ਮੋਦੀ ਸਾਹਿਬ ਆਏ, ਪਰ ਲੇਕਿਨ ਪੰਜਾਬ ਦੇ ਨਾਲ ਧੋਖਾ ਕਰਕੇ ਚਲੇ ਗਏ। ਸੋਲਾਂ ਸੌ ਕਰੋੜ ਰੁਪਇਆ ਰਾਸ਼ੀ ਅਨਾਉਂਸ ਕੀਤੀ ਕਿ ਸਪੈਸ਼ਲ ਪੈਕੇਜ ਪੰਜਾਬ ਨੂੰ ਦੇਵਾਂਗੇ, ਉਹਦੇ ਚੋਂ ਇੱਕ ਹੁਣ ਤੱਕ ਇੱਕ ਰੁਪਿਆ ਜਿਹੜਾ ਉਹ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਜਿਹੜਾ ਦੋ ਸੌ ਚਾਲੀ ਕਰੋੜ ਦੀ ਕਿਸ਼ਤ ਆਈ, ਉਹ ਜਿਹੜਾ ਆਲਰੇਡੀ ਬਜਟ ਹਰੇਕ ਸਾਲ ਆਉਂਦਾਗਾ, ਉਹਦੀ ਕਿਸ਼ਤ ਭੇਜ ਕੇ ਕਹਿੰਦੇ ਅਸੀਂ ਪੈਸੇ ਭੇਜਤੇ। ਸੋ ਮੈਂ ਕੇਂਦਰ ਸਰਕਾਰ ਨੂੰ ਇੱਕ ਵਾਰ ਫੇਰ ਬੇਨਤੀ ਕਰਦਾਗਾ ਕਿ ਸਾਡਾ ਜਿਹੜਾ ਸੋਲਾਂ ਸੌ ਕਰੋੜ ਰੁਪਇਆ ਬਕਾਇਆ ਗਾ ਉਹ ਤਾਂ ਭੇਜ ਦਿਓ ਭਾਈ। ਅਸੀਂ ਤੁਹਾਡੇ ਕੋਲ ਵੀਹ ਹਜ਼ਾਰ ਕਰੋੜ ਰੁਪਏ ਦੀ ਮੰਗ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਸੀਗੀ। ਉਸ ਵੀਹ ਹਜ਼ਾਰ ਕਰੋੜ ਰੁਪਏ ਚੋਂ ਸੋਲਾਂ ਸੌ ਕਰੋੜ ਮੰਨੇ, ਪਰ ਲੇਕਿਨ ਉਹ ਸੋਲਾਂ ਸੌ ਕਰੋੜ ਰੁਪਏ ਚੋਂ ਵੀ ਇੱਕ ਪੈਸਾ ਜਿਹੜਾ ਅੱਜ ਤੱਕ ਖਜ਼ਾਨੇ 'ਚ ਨਹੀਂ ਆਇਆ। ਕਿਉਂਕਿ ਮੈਂ ਪੰਜਾਬ ਦਾ ਫਾਈਨਾਂਸ ਮਿਨਿਸਟਰ ਹਾਂ, ਇਸ ਗੱਲ ਕਰਕੇ ਬਾਖੂਬੀ ਦੇ ਨਾਲ ਬੜੇ ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ। ਜਿਹੜਾ ਦੋ ਸੌ ਚਾਲੀ ਕਰੋੜ ਰੁਪਏ ਆਇਆ, ਉਹ ਜਿਹੜਾ ਐਨੂਅਲ ਬਜਟ ਹੁੰਦਾਗਾ, ਜਿਹੜਾ ਸਾਲਾਨਾ ਬਜਟ ਹੁੰਦਾ ਕੇਂਦਰ ਸਰਕਾਰ ਦਾ, ਉਹਦੇ ਚੋਂ ਕਿਸ਼ਤ ਆਈ ਆ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਪੰਜਾਬ ਨਾਲ ਅਨਿਆਂ ਨਹੀਂ ਕਰਨਾ ਚਾਹੀਦਾ। ਹਮੇਸ਼ਾ ਹੀ ਪੰਜਾਬ ਨੇ, ਪੰਜਾਬੀ ਲੋਕਾਂ ਨੇ, ਪੰਜਾਬ ਦੇ ਵਸਿੰਦਿਆਂ ਨੇ ਹਮੇਸ਼ਾ ਹੀ ਦੇਸ਼ ਦਾ ਡਟ ਕੇ ਸਾਥ ਦਿੱਤਾ। ਚਾਹੇ ਵੀਹ ਸੌ ਪੱਚੀ ਦੀ ਲੜਾਈ ਦੀ ਗੱਲ ਕਰ ਲਈਏ, ਮਈ 'ਚ ਤੁਹਾਨੂੰ ਸਭ ਨੂੰ ਪਤਾ ਕਿ ਪਾਕਿਸਤਾਨ ਨਾਲ ਲੜਾਈ ਲੱਗੀ, ਪੰਜਾਬ ਦੇ ਲੋਕ ਡਟ ਕੇ ਖੜ੍ਹ ਗਏ ਦੇਸ਼ ਦੇ ਨਾਲ। ਕਿੰਨੇ ਜਿਹੜੇ ਨੇ ਡਰੋਨ ਆਏ, ਕਿੰਨੇ ਜਿਹੜੀਆਂ ਮਿਜ਼ਾਈਲਾਂ ਆਈਆਂ, ਪੰਜਾਬ ਦੇ ਲੋਕਾਂ ਨੇ ਸੀ ਨਹੀਂ ਕੀਤੀ ਔਰ ਡਟ ਕੇ ਦੇਸ਼ ਦਾ ਸਾਥ ਦਿੱਤਾ। ਔਰ ਬਾਹਠ ਦੀ ਜੰਗ ਦੀ ਗੱਲ ਕਰ ਲਈਏ, ਇਕਹੱਤਰ ਦੀ ਜੰਗ ਦੀ ਗੱਲ ਕਰ ਲਈਏ, ਪੈਂਹਠ ਦੀ ਜੰਗ ਦੀ ਗੱਲ ਕਰ ਲਈਏ, ਹਮੇਸ਼ਾ ਦੇਸ਼ ਦਾ ਸਾਥ ਦਿੱਤਾ। ਅੱਤਵਾਦ ਆਇਆ ਉਸ ਸਮੇਂ ਦੇਸ਼ ਦਾ ਸਾਥ ਦਿੱਤਾ। ਪਰ ਲੇਕਿਨ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਧੋਖਾ ਕਰ ਰਹੀ ਆ, ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਆ, ਜਾਂ ਨਹੀਂ ਹੋਣਾ ਚਾਹੀਦਾ। ਦੇਖੋ, ਜਿਹੜੀ ਤੇਰਾਂ ਹਜ਼ਾਰ ਕਰੋੜ ਰੁਪਏ ਦੀ ਗੱਲ ਉਹ ਕਰ ਰਹੇ ਨੇ, ਤੇਰਾਂ ਹਜ਼ਾਰ ਕਰੋੜ ਰੁਪਏ ਦੀ ਉਸ ਸਮੇਂ ਦੀ ਗੱਲ ਕਰ ਰਹੇ ਨੇ ਜਦੋਂ ਪੰਜਾਬ 'ਚ ਹੜ੍ਹ ਆਏ ਹੋਏ ਸੀਗੇ ਔਰ ਲਗਾਤਾਰ ਹੜ੍ਹ ਆ ਰਹੇ ਸੀਗੇ, ਪਾਣੀ ਰੁਕਿਆ ਨਹੀਂ ਸੀਗਾ। ਅਸੀਂ ਆਪਦਾ ਇੰਟਰਮ ਜਿਹੜਾ ਅਸੈਸਮੈਂਟ ਕਰਕੇ ਭੇਜੀ ਸੀ ਕਿ ਭਾਈ ਸਾਡੀ ਹੁਣ ਤੱਕ ਇੰਨਾ ਨੁਕਸਾਨ ਹੋਇਆਗਾ, ਅਸੀਂ ਫਾਈਨਲ ਨੁਕਸਾਨ ਵੀ ਭੇਜਾਂਗੇ। ਸੋ ਉਹ ਤੇਰਾਂ ਹਜ਼ਾਰ ਕਰੋੜ ਰੁਪਏ ਚੋਂ ਛੇ ਸੌ ਸੋਲਾਂ ਸੌ ਕਰੋੜ ਰੁਪਏ ਦੇ ਕੇ ਗਏ ਨੇਗੇ। ਸੋ ਉਹਨਾਂ ਨੂੰ ਆਪਣੀ ਜਿਹੜੀ ਘਟੀਆ ਰਾਜਨੀਤੀ ਆ ਬੰਦ ਕਰਨੀ ਚਾਹੀਦੀ ਆ। ਔਰ ਸਾਡਾ ਜਿਹੜਾ ਪੰਜਾਬ ਦਾ ਕਿਸਾਨ ਆ, ਜੇ ਮੈਂ ਪੰਜਾਬ ਦੇ ਕਿਸਾਨ ਦੀ ਗੱਲ ਕਰਾਂ ਤਾਂ ਦੇਸ਼ ਦੇ ਕੌਮੀ ਭੰਡਾਰ ਦੇ ਅੰਦਰ ਸਭ ਤੋਂ ਵੱਧ, ਚਾਹੇ ਕਣਕ ਦੀ ਗੱਲ ਕਰੀਏ ਚਾਹੇ ਚਾਵਲ ਦੀ ਗੱਲ ਕਰੀਏ, ਸਭ ਤੋਂ ਵੱਧ ਹਿੱਸਾ ਕੌਣ ਪਾਉਂਦਾ? ਪੰਜਾਬ ਦਾ ਕਿਸਾਨ ਪਾਉਂਦਾ ਗਾ, ਪੰਜਾਬ ਦਾ ਮਜ਼ਦੂਰ ਪਾਉਂਦਾ ਗਾ। ਸੋ ਧੋਖਾ ਕਿਹਦੇ ਨਾਲ ਕਰ ਰਹੇ ਨੇ? ਪੰਜਾਬ ਦੇ ਨਾਲ। ਇਹ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਮਹਿੰਗਾ ਪਊਗਾ।